ਕਰੇਨ ਦੁਰ*ਘਟਨਾ ਦੇ ਸ਼ਿਕਾਰ ਫੌਜੀ ਦੀ ਮੌਤ, ਪਿੰਡ 'ਚ ਫੈਲੀ ਸੋਗ ਦੀ ਲਹਿਰ, ਪਰਿਵਾਰਕ ਮੈਂਬਰਾਂ ਦਾ ਰੋ-ਰੋ ਹੋ ਰਿਹਾ ਬੁਰਾ ਹਾਲ। ਜ਼ਿਲ੍ਹਾ GURDASPUR ਦੇ ਪਿੰਡ ਦੀਵਾਨੀ ਬਲ ਕਲਾਂ ਦਾ ਰਹਿਣ ਵਾਲਾ ਕਰਮਵੀਰ ਸਿੰਘ ਅਸਾਮ 'ਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਇਹ ਨੌਜਵਾਨ ਪਿਛਲੇ 16 ਤੋਂ 97 ਰੋਡ ਕਨੈਕਸ਼ਨ ਕੰਪਨੀ 'ਚ ਕੰਮ ਕਰਦਾ ਸੀ। ਇਹ ਮਹਿਕਮਾ ਜਲ ਸੈਨਾ, ਥਲ ਸੈਨਾ ਅਤੇ ਵਾਯੂ ਸੈਨਾ ਨਾਲ ਸੜਕਾਂ, ਪੁਲ, ਸੁਰੰਗਾਂ ਤੇ ਮੋਰਚਾ ਬਣਾਉਣ ਦਾ, ਇੱਥੋਂ ਤੱਕ ਕਿ ਭਾਰਤੀ ਸੈਨਾ ਲਈ ਏਅਰਪੋਰਟ ਬਣਾਉਣ ਦਾ ਕੰਮ ਕਰਦਾ ਹੈ। ਕਰਮਵੀਰ ਸਿੰਘ ਆਪਣੇ ਪਿੱਛੇ ਆਪਣੀ ਮਾਤਾ ਪਿਤਾ, ਪਤਨੀ ਅਤੇ 14 ਸਾਲ ਦੇ ਬੱਚੇ ਨੂੰ ਛੱਡ ਕੇ ਅਲਵਿਦਾ ਕਹਿ ਗਿਆ। ਜਦੋਂ ਕਰਮਵੀਰ ਸਿੰਘ ਦੀ ਮੌਤ ਦੀ ਖਬਰ ਪਿੰਡ ਵਾਸੀਆਂ ਨੂੰ ਪਤਾ ਲੱਗੀ, ਉਦੋਂ ਹੀ ਪਿੰਡ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸੋਗ ਦੀ ਲਹਿਰ ਹੈ। ਕਰਮਵੀਰ ਸਿੰਘ ਦੇ ਭਰਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਫੋਨ ਆਇਆ ਸੀ ਕਿ ਉਹਨਾਂ ਦੇ ਭਰਾ ਦਾ ਕਰੇਨ ਚਲਾਉਂਦੇ ਐਕਸੀਡੈਂਟ ਹੋ ਗਿਆ। ਥੋੜ੍ਹੀ ਦੇਰ ਬਾਅਦ ਫਿਰ ਫੋਨ ਆ ਗਿਆ ਕਿ ਉਹਨਾਂ ਦਾ ਭਰਾ ਸ਼ਹੀਦ ਹੋ ਗਿਆ, ਕੱਲ੍ਹ ਨੂੰ ਉਸਦਾ ਮ੍ਰਿਤਕ ਦੇਹ ਪਿੰਡ ਪਹੁੰਚੇਗੀ। ਇਸ ਮਹਿਕਮੇ ਵਿੱਚੋਂ ਸੇਵਾ ਮੁਕਤ ਹੋ ਕੇ ਆਏ ਪਿੰਡ ਵਾਸੀ ਨੇ ਕਿਹਾ ਕਿ ਇਹ ਮਹਿਕਮਾ ਕੇਂਦਰ ਦੀ ਸਰਕਾਰ ਦੇ ਅੰਡਰ ਆਉਂਦਾ ਹੈ ਤੇ ਸੈਨਾ ਦੇ ਨਾਲ ਹੀ ਇਸ ਦਾ ਸਾਰਾ ਕੰਮ ਹੈ। ਸੈਨਾ ਦੇ ਜਿੰਨੇ ਵੀ ਕੰਮ ਹੁੰਦੇ ਆ, ਸਾਡਾ ਮਹਿਕਮਾ ਹੀ ਕਰਦਾ ਤੇ ਸਾਰੀਆਂ ਸਹੂਲਤਾਂ ਸਾਨੂੰ ਸੈਨਾ ਵਾਲੇ ਹੀ ਦਿੰਦੇ ਨੇ। ਵਰਦੀ ਵੀ ਅਸੀਂ ਫੌਜ ਵਾਲੀ ਹੀ ਪਾਉਂਦੇ ਹਾਂ। ਸਾਨੂੰ ਮਾਣ ਇਸ ਗੱਲ ਦਾ ਹੈ ਕਿ ਸਾਡੇ ਪਿੰਡ ਦਾ ਨੌਜਵਾਨ ਸ਼ਹੀਦ ਹੋਇਆ, ਪਰ ਦੁੱਖ ਉਸ ਤੋਂ ਜ਼ਿਆਦਾ ਕਿਉਂਕਿ ਉਹ ਆਪਣੇ ਪਿੱਛੇ ਇੱਕ 14 ਸਾਲ ਦਾ ਪੁੱਤਰ ਅਤੇ ਆਪਣੇ ਮਾਪਿਆਂ ਨੂੰ ਛੱਡ ਕੇ ਅਲਵਿਦਾ ਕਹਿ ਗਿਆ ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ।
ਕਿੱਥੇ ਨੌਕਰੀ ਕਰਦੇ ਸੀ?
ਉਹ ਜੀ ਬ੍ਰਦਰ ਹੀ ਮੇਰਾ ਵੱਡਾ ਜੀ, ਉਹ ਗ੍ਰਿਫ 'ਚ ਨੌਕਰੀ ਕਰਦੇ ਹਨ।
ਹਾਂ।
ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੌਰਾਨ ਹੀ ਕੋਈ ਹਾਦਸਾ ਹੋਇਆ ਕਰੇਨ ਤੇ। ਕਰੇਨ ਤੇ ਹਾਦਸਾ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਡੈਥ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ, ਵਾਈਫ ਹੈ, ਮਾਤਾ ਪਿਤਾ ਨੇ। ਮੰਨ ਲਓ ਨਾਰਮਲ ਪਰਿਵਾਰ ਆ ਜੀ ਅਸੀਂ, ਤੇ ਬੜਾ ਔਖਾ ਹੋ ਗਿਆ ਜੀ, ਕੀ ਕਰੀਏ ਹੁਣ ਸਾਡਾ। ਮੰਨ ਲਓ
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਸ ਤਰ੍ਹਾਂ?
ਉਹਨਾਂ ਦੇ ਕੋਈ ਫਰੈਂਡ ਦਾ ਹੀ ਫੋਨ ਆਇਆ ਵੀ ਉਹ ਅੱਜ ਨਾ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਨਾ ਥੋੜ੍ਹਾ ਸੱਟ ਲੱਗ ਗਈ ਹੈ। ਤੇ ਉਸ ਤੋਂ ਬਾਅਦ 'ਚ ਅਸੀਂ ਉਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪਹਿਲਾਂ। ਮੁੜ ਕੇ ਫੇਰ ਅਸੀਂ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ। ਉਸ ਤੋਂ ਬਾਅਦ ਜੀ ਸ਼ਾਮ ਨੂੰ ਸਾਨੂੰ 6 ਵਜੇ ਨਾਲ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ।
ਇਹ ਕੀ ਕਰਦੇ ਸੀ ਉੱਥੇ ਗ੍ਰਿਫ ਦੇ ਵਿੱਚ?
ਗ੍ਰਿਫ ਦੇ ਵਿੱਚ ਜੀ ਇਹ ਡੋਜ਼ਰ ਆਪਰੇਟਰ ਹਨ, ਕਰੇਨਾ ਕਰੂਨਾ ਚਲਾਉਂਦੇ ਹਨ।
ਤੇ ਕੀ ਕਿੱਦਾਂ
ਰੋਡ ਤੇ ਕੋਈ ਪਹਾੜੀ ਪੂੜੀ ਰੋਡ ਕਟਿੰਗ ਕਰਨ ਦੇ ਹਨ, ਉਹ 'ਤੇ ਹਾਦਸਾ ਹੋ ਗਿਆ।
ਉੱਚ ਹਾਦਸਾ ਹੋ ਗਿਆ? ਤੇ ਜੇ ਪਰਿਵਾਰ
ਲਾਸਟ ਟਾਈਮ ਉਦਣ ਹੀ ਜੀ 11-12 ਵਜੇ ਨਾਲ ਗੱਲ ਹੋਈ ਆ ਤੇ ਠੀਕ ਠਾਕ ਹਨ, ਨਾਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ, ਵੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ ਠਾਕ ਨੇ ਸਾਰੇ।
ਕਿਹੜਾ ਐਸਾ ਸੁਪਨਾ ਸੀ ਉਹਨਾਂ ਦਾ?
ਜੀ ਪਰਿਵਾਰ ਦੇ ਵਿੱਚ ਸੁਪਨੇ ਜੀ, ਜਦੋਂ ਮੰਨ ਲਓ ਹੱਸਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ। ਤੇ ਕੀ ਦੱਸੀਏ ਜੀ ਤੁਹਾਨੂੰ ਹੁਣ।
ਜੇ ਉਹਨਾਂ ਦਾ ਮਿਲਣ ਵਰਤਨ ਸੀ ਸਾਰੇ ਇਲਾਕੇ ਨਾਲ?
ਬਹੁਤ ਵਧੀਆ ਹੈ ਜੀ, ਕੋਈ ਗੱਲ ਹੀ ਨਹੀਂ ਆ। ਸਾਰਾ ਤੁਹਾਡਾ ਨਗਰ ਖਲੋਤਾ ਵਾ, ਪੁੱਛ ਸਕਦੇ ਹੋ ਤੁਸੀਂ, ਬਹੁਤ ਮਿਲਣਸਾਰ ਬੰਦੇ ਹਨ, ਕੋਈ ਗੱਲ ਹੀ ਨਹੀਂ ਸੀ ਜੀ ਇਦਾਂ ਦੀ।
ਕਦੋਂ ਛੁੱਟੀ ਕੱਟ ਕੇ ਗਏ ਸੀ ਲਾਸਟ?
ਛੁੱਟੀ ਕੱਟ ਕੇ ਜੀ 20 22 ਦਿਨ ਹੋਏ ਗਿਆ ਨੂੰ।
ਵੀ ਬੇਦਾ ਨਹੀਂ ਹੋਈ।
ਹਾਂਜੀ, ਤੇ ਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ।
ਕਦੋਂ ਆ ਰਹੀ ਬਾਡੀ ਨੂੰ ਕਦੋਂ ਕਦੋਂ ਆ ਰਹੀ ਹੈ?
ਮ੍ਰਿਤਕ ਦੇਹ ਜੀ ਕੱਲ ਨੂੰ ਆ ਰਹੀ ਹੈ ਜੀ।
ਤੁਹਾਡਾ?
ਮੇਰਾ ਨਾਮ ਐਮਟੀ ਡਰਾਈਵਰ ਜਗਤਾਰ ਸਿੰਘ।
ਜਗਤਾਰ ਜੀ, ਤੁਸੀਂ ਵੀ ਇਸੇ ਮਹਿਕਮੇ ਚ ਆਏ ਹੋ ਇਹ?
ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਆਉਂਦਾ ਵਾ ਬੀਆਰਓ ਬਾਰਡਰ ਰੋਡ, ਵੈਸੇ ਇਹਦਾ ਨਾਮ ਹੈ ਜਨਰਲ ਰਿਜ਼ਰਵ ਇੰਜੀਨੀਅਰਸ ਫੋਰਸ, ਸੀਮਾ ਸੜਕ ਸੰਗਠਨ ਬਾਰਡਰ ਰੋਡ। ਇਹ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਦਾ ਤੁਹਾਨੂੰ ਦੱਸਿਆ ਇਹਨਾਂ ਦਾ ਆਰਮੀ ਦਾ ਕੰਮ ਕਰਦੇ ਆ। ਏਅਰਪੋਰਟ ਬਣਾਉਣੇ, ਮੋਰਚੇ ਬਣਾਉਣੇ, ਹੋਰ ਜੋ ਵੀ ਮਤਲਬ ਰੋਡ ਬਣਾਉਣੇ, ਬ੍ਰਿਜ ਬਣਾਉਣੇ, ਇਹ ਸਾਰਾ ਸਾਡੇ ਮਹਿਕਮੇ ਨੂੰ ਦਿੱਤਾ ਹੋਇਆ ਹੈ। ਇਹ ਸ੍ਰੀਨਗਰ ਵੀ ਰਹੇ ਨੇ, 109 RCC road connection company, ਫਿਰ 54 ਲੇਹ, 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰੇ ਖਿਆਲ ਹੈ ਸ਼ਿਮਲਾ ਵੀ ਰਹੇ ਨੇ, 116 ਆਰਟੀਸੀ।
ਕੱਲ ਕੀ ਹੋਇਆ, ਲੱਗਾ ਕੁਝ ਪਤਾ?
ਹਾਂਜੀ।
ਕੱਲ ਜਿਹੜਾ ਹਾਦਸਾ ਹੋਇਆ?
ਕੱਲ ਤੇ ਇਦਾਂ ਜਿੱਦਾਂ ਸੁਣਨ ਚ ਆਪਾਂ ਨੂੰ ਆਉਣ ਡਿਆ ਕਿ ਮਤਲਬ ਡੋਜ਼ਰ ਚਲਾਉਣ ਡਿਆ ਸੀ, ਬਲਾਸਟਿੰਗ ਹੋਇਆ, ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ, D50 dozer ਸੀ, ਉਹ ਪਹਾੜ ਹਿੱਲਿਆ, ਉਹ ਤੋਂ ਯਕਦਮ ਪਹਾੜ ਉੱਤੇ ਆਣ ਕੇ ਡਿੱਗ ਪਿਆ।
ਧੰਨਵਾਦ।